Microsoft ਅਤੇ ਪਤਾ ਨਹੀਂ ਇੱਦਾਂ ਦੇ ਹੋਰ ਕਿੰਨੇ ਲੋਕ ਆ ਜਿਨ੍ਹਾਂ ਨੇ ਪੈਸੇ ਦੇਣ ਵਾਲੇ ਬੂਟੇ ਲਾਏ ਆ। ਤੁਸੀਂ ਵੀ ਲਾ ਸਕਦੇ ਆ। ਇਹ ਲੋਕ ਕੋਈ ਅਸਮਾਨ ਤੋਂ ਨਹੀਂ ਡਿੱਗੇ, ਸਿਰਫ ਇਹਨਾਂ ਲੋਕਾਂ ਨੇ ਸੋਚਿਆ ਸੀ ਕਿ ਅਸੀਂ ਪੈਸੇ ਦੇਣ ਵਾਲੇ ਬੂਟੇ ਲਾਉਣੇ ਹੋਣਗੇ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਕਸਰ ਇਹ ਕਹਾਵਤ ਸੁਣੀ ਹੋਣੀ ਕਿ ਪੈਸੇ ਬੂਟੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਕਸਰ ਇਹ ਕਹਾਵਤ ਸੁਣੀ ਹੋਣੀ ਕਿ ਪੈਸੇ ਦਰਖਤਾਂ ਤੇ ਨਹੀਂ ਲੱਗਦੇ, ਸੋਚ ਸਮਝ ਕੇ ਖਰਚਿਆ ਕਰੋ। ਜੀ, ਇਹ ਕਹਾਵਤ ਬਿਲਕੁਲ ਝੂਠੀ ਆ। ਪੈਸੇ ਦਰਖਤਾਂ ਤੇ ਲੱਗਦੇ ਆ, ਬਸ ਬੰਦੇ ਨੂੰ ਲਾਉਣੇ ਆਉਣੇ ਚਾਹੀਦੇ ਆ। ਤੇ ਦੁਨੀਆ ਦੇ ਵਿੱਚ ਇੱਦਾਂ ਦੇ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੇ ਪੈਸੇ ਦੇਣ ਵਾਲੇ ਬੂਟੇ ਲਾਏ ਵੀ ਆ, ਜਿਵੇਂ ਕਿ ਮੁਕੇਸ਼ ਅੰਬਾਨੀ ਜੀਓ, ਰਤਨ ਟਾਟਾ ਟਾਟਾ company, Elon Musk Tesla, SpaceX, Warren Buffett share market, Bill Gates Microsoft ਅਤੇ ਪਤਾ ਨਹੀਂ ਇੱਦਾਂ ਦੇ ਹੋਰ ਕਿੰਨੇ ਲੋਕ ਆ ਜਿਨ੍ਹਾਂ ਨੇ ਪੈਸੇ ਦੇਣ ਵਾਲੇ ਬੂਟੇ ਲਾਏ ਆ। ਤੁਸੀਂ ਵੀ ਲਾ ਸਕਦੇ ਆ। ਇਹ ਲੋਕ ਕੋਈ ਅਸਮਾਨ ਤੋਂ ਨਹੀਂ ਡਿੱਗੇ, ਸਿਰਫ ਇਹਨਾਂ ਲੋਕਾਂ ਨੇ ਸੋਚਿਆ ਸੀ ਕਿ ਅਸੀਂ ਪੈਸੇ ਦੇਣ ਵਾਲੇ ਬੂਟੇ ਲਾਉਣੇ ਆ। ਸਿਰਫ ਸੋਚ ਦਾ ਫਰਕ ਆ। ਤੁਸੀਂ ਆਪਣੀ ਸੋਚ ਬਦਲੋ, ਤੁਹਾਡੀ ਜ਼ਿੰਦਗੀ ਬਦਲ ਜੂਗੀ। ਜੇਕਰ ਵੀਡੀਓ ਵਧੀਆ ਲੱਗੀ ਆ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।